ਜੀ ਡਿਪਟੀ ਸਾਹਿਬ, ਅੱਜ ਫਿਰ ਪ੍ਰੈਸ ਕਾਨਫਰੰਸ, ਲਗਾਤਾਰ ਕੀ ਚਿੱਟੇ ਦੀਆਂ ਖੇਪਾਂ ਫੜ ਰਹੇ ਹੈਗੇ ਹੋ, ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਜਿਹੜੀ ਸੇਵਨ ਕਰਦੇ, ਕੀ ਅੱਜ ਕਾਨਫਰੰਸ ਹੈ ਜੀ?
ਜੀ ਹਾਂਜੀ, ਪਹਿਲਾਂ ਸਾਰਿਆਂ ਤੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਮਾਨਯੋਗ ਸਾਡੇ ਡੀਆਈਜੀ ਸਾਹਿਬ ਫਿਰੋਜ਼ਪੁਰ ਰੇਂਜ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਅੱਜ ਜਿਹੜਾ ਵਾ ਐਸਐਚਓ ਸਾਹਿਬ ਲੱਖੋਕੇ ਬਹਿਰਾਮ ਤੇ ਉਹਨਾਂ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇਹ ਕਰੀ ਕਲਾਂ ਅੱਜ ਅੱਡੇ ਦੇ ਉੱਤੇ ਮੌਜੂਦ ਸੀ ਤੇ ਇਹਨਾਂ ਨੂੰ ਇੱਕ ਮੁਖਬਰੀ ਹੋਈ ਕਿ ਗੁਰਜੀਤ ਸਿੰਘ ਗੁਰੀ ਸਨ of Mangal Singh ਤੇ ਸੁਫਨਦੀਪ ਸਿੰਘ ਸਨ of Channa Singh ਨਿਵਾਸੀਆਂ ਢਾਣੀ ਕਲਾਂ ਕੱਕਾ ਸਿੰਘ ਪਿੰਡ ਪੀਰ ਇਸਲਾਮ ਖਾਨ ਜਿਹੜਾ ਵਾ ਉਹ ਜਿਹੜੇ ਆ ਇੱਕ ਮੋਟਰਸਾਈਕਲ ਦੇ ਉੱਤੇ ਜਿਹੜਾ ਵਾ ਇਹ ਲੋਕਾਂ ਨੂੰ ਜਿਹੜਾ ਵਾ ਨਸ਼ਾ ਸਪਲਾਈ ਕਰਦੇ ਆ ਤੇ ਹੁਣ ਵੀ ਇਹ ਕੁਝ ਨਸ਼ਾ ਇਹ ਜਿਹੜਾ ਵਾ ਵੇਚ ਲਿਆ ਇਹਨਾਂ ਦੇ, ਕੁਝ ਇਹਨਾਂ ਦੇ ਕੋਲ ਆ। ਤੇ ਜੇਕਰ ਜਿਹੜਾ ਵਾ ਨਵਾਂ ਕਿਲ੍ਹਾ ਬੱਸ ਅੱਡੇ ਤੇ ਨਾਕਾਬੰਦੀ ਕੀਤੀ ਜਾਵੇ ਤਾਂ ਉਸ ਸਾਈਡ ਤੋਂ ਵੱਲੋਂ ਜਿਹੜਾ ਵਾ ਇਹ ਜਿਹੜੇ ਮੋਟਰਸਾਈਕਲ ਸਵਾਰ ਆ ਨਸ਼ੇ ਸਮੇਤ ਕਾਬੂ ਆ ਸਕਦੇ ਆ, ਜਿਸ ਤੇ ਤੁਰੰਤ ਇਹਨਾਂ ਹਰਕਤ ਵਿੱਚ ਆ ਕੇ ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਨੇ ਜਿਹੜਾ ਵਾ ਨਾਕਾ ਜਿਹੜਾ ਨਵਾਂ ਕਿਲ੍ਹਾ ਬੱਸ ਅੱਡੇ ਲਾਗੇ ਜਿਹੜਾ ਨਾਕਾ ਲਾਇਆ ਸੀਗਾ ਤੇ ਜਿਹੜੇ ਦੋ ਮੋਟਰਸਾਈਕਲ ਸਵਾਰ ਆ ਉਹ ਆਏ, ਜਿਨ੍ਹਾਂ ਨੂੰ ਰੁਕਣ ਦਾ ਇਸ਼ਾਰਾ ਦਿੱਤਾ, ਜੋ ਪਿਛਾਂਹ ਨੂੰ ਭੱਜਣ ਲੱਗੇ, ਜਿਨ੍ਹਾਂ ਨੂੰ ਮੁਸਤੈਦੀ ਦੇ ਨਾਲ ਕਾਬੂ ਕੀਤਾ ਗਿਆ ਤੇ ਜਿਨ੍ਹਾਂ ਦੇ ਨਾਂ ਪਤੇ ਪੁੱਛੇ, ਜਿਨ੍ਹਾਂ ਨੇ ਆਪਣੇ ਨਾਮ ਜਿਹੜੇ ਗੁਰਜੀਤ ਸਿੰਘ ਗੁਰੀ ਸਨ of Mangal Singh ਤੇ ਦੂਜੇ ਦੇ ਨਾਂ ਜਿਹੜਾ ਆਪਣਾ ਨਾਂ ਸੁਫਨਦੀਪ ਸਿੰਘ ਸਨ of Channa Singh ਵਾਸੀ ਢਾਣੀ ਕਲਾਂ ਕੱਕਾ ਸਿੰਘ ਪਿੰਡ ਪੀਰ ਇਸਲਾਮ ਖਾਨ ਜਿਹੜਾ ਵਾ ਇਹਨਾਂ ਦੱਸਿਆ ਵਾ। ਤੇ ਇਹਨਾਂ ਦੀ ਜਦੋਂ ਜਿਹੜੀ ਆ ਕਾਇਦੇ ਅਨੁਸਾਰ ਜਿਹੜੀ ਆ ਉਹ ਤਲਾਸ਼ੀ ਕੀਤੀ ਗਈ ਤੇ ਗੁਰਜੀਤ ਸਿੰਘ ਦੇ ਕੋਲੋਂ ਜਿਹੜਾ ਵਾ 30 ਗ੍ਰਾਮ ਜਿਹੜਾ ਵਾ ਹੈਰੋਇਨ ਬਰਾਮਦ ਹੋਈ ਤੇ ਦੂਸਰਾ ਜਿਹੜਾ ਸੁਫਨਦੀਪ ਸਿੰਘ ਸੀਗਾ ਉਹਦੇ ਕੋਲੋਂ ਜਿਹੜਾ ਵਾ 4,10,000 ਜਿਹੜੀ ਆ ਉਹ ਡਰੱਗ ਮਨੀ ਬਰਾਮਦ ਹੋਈ, ਜਿਹੜਾ ਇਹਨਾਂ ਦੱਸਿਆ ਵੀ ਅਸੀਂ ਡਰੱਗ ਵੇਚ ਕੇ ਜਿਹੜੇ ਆ ਇਹ ਪੈਸੇ ਲੈ ਕੇ ਚੱਲੇ ਸਾਂ। ਤੇ ਇਹ ਇਹਨਾਂ ਦੇ ਖਿਲਾਫ ਜਿਹੜਾ ਵਾ ਥਾਣਾ ਲੱਖੋਕੇ ਬਹਿਰਾਮ ਵਿਖੇ ਜਿਹੜਾ ਵਾ ਬਣਦੀਆਂ ਧਾਰਾਵਾਂ ਐਨਡੀਪੀਐਸ ਦੇ ਤਹਿਤ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਗਿਆ ਵਾ ਤੇ ਇਹਨਾਂ ਨੂੰ ਜਿਹੜਾ ਵਾ ਕਾਇਦੇ ਅਨੁਸਾਰ ਜਿਹੜਾ ਵਾ ਅੱਜ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਵਾ। ਇਹਨਾਂ ਦੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਪੁੱਛਗਿੱਛ ਦੌਰਾਨ ਜਿਹੜੇ ਉਹਦੇ ਸਾਰੇ ਖੁਲਾਸੇ ਕੀਤੇ ਜਾਣਗੇ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਐਨਡੀਪੀਐਸ ਐਕਟ ਦਾ ਇਹਨਾਂ ਦੇ ਖਿਲਾਫ?
ਹਾਂਜੀ, ਗੁਰਜੀਤ ਸਿੰਘ ਦੇ ਖਿਲਾਫ ਪਹਿਲਾਂ ਵੀ ਅੱਧਾ ਕਿਲੋ ਜਿਹੜਾ ਵਾ ਚਿੱਟੇ ਦਾ ਜਿਹੜਾ ਵਾ ਪਰਚਾ ਦਰਜ ਆ, ਜਿਹੜਾ ਉਹ ਭੁਗਤ ਰਿਹਾ ਵਾ।
ਤੇ ਕੀ ਚੇਤਾਵਨੀ ਹੈਗੀ ਹੈ? ਲਗਾਤਾਰ ਲੱਖੋਕੇ ਬਹਿਰਾਮ ਪੁਲਿਸ ਫੜ ਰਹੀ ਹੈਗੀ, ਪਿਛਲੇ ਦਿਨੀ ਤਿੰਨ ਤਸਕਰ ਫੜੇ ਹੈਗੇ ਆ, ਇਸ ਵਾਰ ਫਿਰ ਦੋ ਹੈਗੇ ਆ। ਗੁਰੂ ਹਰਸਹਾਏ ਦੇ ਵਿੱਚ ਵੀ ਕਾਫੀ ਕੁਝ ਹੈਗਾ, ਕੀ ਪੁਲਿਸ ਕਰਨ ਜਾ ਰਹੀ ਹੈ ਆਉਣ ਵਾਲੇ ਸਮੇਂ 'ਚ?
ਹਾਂਜੀ, ਇਹੋ ਹੀ ਤੁਹਾਨੂੰ ਦੱਸਿਆ ਵਾ, ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ, ਇਹਦੇ ਤਹਿਤ ਜਿਹੜਾ ਵਾ ਅਸੀਂ ਵੱਧ ਤੋਂ ਵੱਧ ਜਿਹੜਾ ਵਾ ਇਸ ਨੂੰ ਕਾਮਯਾਬ ਕਰਨ ਵਾਸਤੇ ਜਿਹੜਾ ਵਾ ਸਮਗਲਰਾਂ ਨੂੰ ਫੜ ਰਹੇ ਆ। ਜੋ ਵੀ ਜਿਹੜਾ ਨਸ਼ੇ ਦਾ ਧੰਦਾ ਕਰਦਾ ਵਾ ਉਹਨੂੰ ਜਿਹੜਾ ਵਾ ਤੁਰੰਤ ਕਾਬੂ ਕਰਕੇ ਉਹਦੇ ਕੋਲ ਬਰਾਮਦਗੀ ਕਰਕੇ ਉਹਦੇ ਖਿਲਾਫ ਜਿਹੜੀ ਐਫਆਈਆਰ ਦਰਜ ਕਰਕੇ ਉਹਨੂੰ ਜੇਲ੍ਹ ਭੇਜਿਆ ਜਾ ਰਿਹਾ।
ਜਿਹੜੀ ਅਮਾਉਂਟ ਬਰਾਮਦ ਕੀਤੀ ਗਈ ਹੈ, ਜਾਅਲੀ ਕਰੰਸੀ ਦਾ ਨਹੀਂ ਹੈ, ਓਰੀਜਨਲ ਹੈ ਜਾਂ?
ਹਾਂਜੀ, ਇਹ ਓਰੀਜਨਲ ਕਰੰਸੀ ਆ ਜਿਹੜੀ ਇਹਨਾਂ ਨੇ ਨਸ਼ਾ ਜਿਹੜਾ ਵੇਚ ਕੇ ਜਿਹੜੀ ਵੱਟੀ ਸੀਗੀ, ਉਹ ਸੀਗੇ 4,10,000 ਰੁਪਈਆ, ਜਿਹਨੂੰ ਅਸੀਂ ਜਿਹੜਾ ਡਰੱਗ ਮਨੀ ਕਹਿ ਦਿੰਦੇ ਹਾਂ।
ਸਰ, ਇਹਨਾਂ ਦਾ ਮੇਨ ਹੈਂਡਲਰ ਬਾਰੇ ਕੁਝ ਪਤਾ ਲੱਗਿਆ ਜੀ?
ਹਾਂਜੀ, ਉਹ ਹੁਣ ਅਸੀਂ ਪੁਲਿਸ ਰਿਮਾਂਡ ਲਿਆ ਵਾ, ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ।
ਦੋ ਬੰਦੇ ਸੀ ਕਿ ਜ਼ਿਆਦੇ ਸੀਗੇ ਜੀ?
ਹਾਂਜੀ, ਦੋ ਹੀ ਬੰਦੇ ਸੀ ਮੋਟਰਸਾਈਕਲ ਦੇ ਉੱਤੇ, ਦੋਵਾਂ ਨੂੰ ਕਾਬੂ ਕਰ ਲਿਆ।
ਅੱਛਾ, ਕੀ ਚੇਤਾਵਨੀ ਹੈਗੀ ਆ? ਦੇਖੋ, ਰੋਜ਼ ਫੜੇ ਜਾ ਰਹੇ ਨਸ਼ਾ ਤਸਕਰ, ਜਿਹੜੇ ਲੋਕ ਇਹ ਕੰਮ ਕਰ ਰਹੇ ਆ, ਧੰਦਾ ਕਰ ਰਹੇ ਜੀ।
ਹਾਂਜੀ, ਅਸੀਂ ਜਿਹੜਾ ਵਾ ਨਸ਼ਾ ਤਸਕਰਾਂ ਨੂੰ ਇਹੋ ਚੇਤਾਵਨੀ ਦਿੰਨੇ ਆ ਵੀ ਜਾਂ ਤੇ ਕੰਮ ਬਿਲਕੁਲ ਬੰਦ ਕਰ ਦਿਓ, ਜੇ ਤੁਸੀਂ ਕੰਮ ਨਾ ਬੰਦ ਕੀਤਾ ਤੇ ਤੁਹਾਡੇ ਖਿਲਾਫ ਜਿਹੜੀ ਆ ਤੁਰੰਤ ਜਿਹੜੀ ਆ ਉਹ ਕਾਰਵਾਈ ਕੀਤੀ ਜਾਏਗੀ, ਤੁਹਾਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਏਗਾ ਤੇ ਵੱਧ ਤੋਂ ਵੱਧ ਜਿਹੜੀ ਆ ਕਾਨੂੰਨ ਅਨੁਸਾਰ ਸਜ਼ਾ।